ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਹੱਲਾ ਪਹਿਲਾ ਜੀਵ ਤਿਰਨਾਈ ਮਨ ਆਨਾਨ ਸਚੋ ਸਚੋ ਨੋ ਗੁਣ ਗੋਵਿੰਦ ਹੈ ਜੀਓ ਜੀਵਤ ਸਚੂ ਸਚਾ ਨਾਉ ਗੋਣਾ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰ ਸਿਰਜਣਹਾਰ ਜਿੰ ਸਿਰ ਜੀ ਤਿੰਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨ ਸਕੇ ਆਪੇ ਸੁਰਤਿ 부ਜਾਈ ਨਾਨਕ ਸਾਹਿਬ ਅਗਮ ਗੋਚਰ ਜੀਵਾ ਸਚੀ ਨਾਈ ਤੁਮ ਸਰ ਅਵਰਨ ਕੋਇ ਆਇਆ ਜੈਸੀ ਜੀਓ ਹੁਕਮੀ ਹੋਏ ਨਿਬੇੜ ਪਰਮ ਚੁਕਾਏ ਸੀ ਜੀਓ ਗੁਰਪਰਮ ਚੁਕਾਏ ਅਕਥ ਕਹਾਏ ਸਚਮਹਿ ਸੋਚ ਸਮਾਣਾ ਆਪ ਉਪਾਈ ਆਪ ਸਮਾਈ ਹੁਕਮੀ ਹੁਕਮ ਪਛਾਣਾ ਸੱਚੀ ਵਡਿਆਈ ਗੁਰ ਤੇ ਪਾਈ ਤੂੰ ਮਨ ਅੰਤ ਸੁਖਾਈ ਨਾਨਕ ਸਾਹਿਬ ਅਵਰ ਨ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅਨੋਖ ਸਿਰੰਦਿਆ ਜੀਓ ਇਕ ਸਾਹਿਬ ਦੁਇ ਰਾਹੇ ਵਾਦਵ ਦੰਦਿਆ ਜੀਓ ਦੁਇ ਰਾਹ ਚਲਾਈ ਹੁਕਮ ਸਬਾਈ ਜਨਮ ਵਾ ਸੰਸਾਰਾ ਨਾਮ ਬਿਨਾ ਨਹੀਂ ਕੋ ਬੇਲੀ ਵਿਖਲੋਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨਾ ਬੂਝਾ ਕਮਸਵਾਰਨ ਹਾਰਾ ਨਾਨਕ ਸਾਹਿਬ ਸ਼ਬਦ ਸਿੰਘਾਪੈ ਸਚ ਸਿਰਜਣਹਾਰਾ ਭਗਤ ਸੋਹੇ ਦਰਵਾਰ ਸ਼ਬਦ ਸੁਹਾਇ ਜੀਓ ਬੋਲ ਹੈ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਰਸਨ ਰਸਾਈ ਨਾਮ ਤਿਸਾਈ ਗੁਰ ਕਾ ਸ਼ਬਦ ਵਿਕਾਣੇ ਪਾਰਸ ਪਰਸਿਆ ਪਾਰਸ ਹੋਏ ਜੋ ਤਿਰ ਮਨ ਭਾਣੇ ਅਮਰ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚੈ ਸੱਚ ਕੇ ਵਾਪਰੀ ਭੂਖ ਪਿਆਸੋ ਆਥਾ ਯੋ ਦਰ ਜਾਇ ਸਾ ਜੀਓ ਸਤਗੁਰੂ ਪੁੱਛੋ ਜਾਈ ਨਾਮ ਧਿਆਇ ਸਾ ਜੀਓ ਸਚ ਨਾਮ ਧਿਆਈ ਸਾਚ ਚਵਾਈ ਗੁਰਮੁਖ ਸੋਚ ਪਛਾਣੋ ਦਿਨ ਨਾਥ ਦਇਆਲ ਨਿਰੰજન ਅਨ ਦਿਨ ਨਾਮ ਵਖਾਣਾ ਕਰਨੀ ਕਾਰ ਤੁਰੋ ਫੁਰਮਾਈ ਆਪਵਾ ਮਨ ਮਾਰੀ ਨਾਨਕ ਨਾਮ ਨਹਰਸ ਮੀਠਾ ਤ੍ਰਿਸ਼ਨੋ ਨਾਮ ਨਿਵਾਰੀ ਕਰਨੀ ਕਾਰ ਤੁਰੋ ਫੁਰਮਾਈ ਆਪ ਮੁਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ Krishna Nama Nivari